ਸਮਾਣਾ ਦੀ ਰਾਮ ਬਸਤੀ ਦੇ ਵਿੱਚ ਬੱਚਾ ਪਤੰਗ ਉਡਾ ਰਿਹਾ ਸੀ। ਪਤੰਗ ਨੂੰ ਉਡਾਉਣ ਦੇ ਲੈ ਕੇ ਹੋਈ ਲੜਾਈ ਦੇ ਵਿੱਚ ਬੱਚੇ ਦੀ ਮਾਂ ਜਦ ਛੁਡਾਉਣ ਗਈ ਤਾਂ ਉਸਨੇ ਤੇ ਵੀ ਹਮਲਾ ਕੀਤਾ ਗਿਆ ਹੈ। ਉਸ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਉਸ ਦਾ ਕਹਿਣਾ ਹੈ ਕਿ ਮੇਰਾ ਬੱਚਾ ਪਤੰਗ ਉਡਾ ਰਿਹਾ ਥਾ ਔਰ ਉਸ ਨੂੰ ਲੁੱਟਣ ਲੱਗੇ ਸੀ ਦੂਜੇ ਨਾਲ ਦੇ ਬੱਚੇ, ਤਾਂ ਉਸ ਕਰਕੇ ਮੇਰੇ ਬੱਚੇ ਨੂੰ ਕੁੱਟਣ ਲੱਗੇ ਤੇ ਮੈਂ ਛੁਡਾਉਣ ਗਈ ਤੇ ਮੇਰੇ ਨਾਲ ਹੀ ਮਾਰਪੀਟ ਕੀਤੀ ਗਈ। ਡਾਕਟਰਾਂ ਨੇ ਉਸਕਾ ਮੁੱਢਲਾ ਇਲਾਜ ਸ਼ੁਰੂ ਕਰ ਦਿੱਤਾ ਹੈ ਅਤੇ ਇਸ ਦੀ ਸੂਚਨਾ ਸਿਟੀ ਪੁਲਿਸ ਸਮਾਣਾ ਨੂੰ ਵੀ ਦੇ ਦਿੱਤੀ ਗਈ ਹੈ।
ਕੀ ਜੀ, ਪਤੰਗ ਲੁੱਟ ਲਏ ਸੀ ਉਹਨੇ ਦੋ, ਮੇਰਾ ਵੀ ਪਤੰਗ ਫਸਿਆ ਹੋਇਆ, ਮੈਂ ਮੇਰਾ ਪਤੰਗ ਦੇ ਦਿਓ ਤੇ ਮੇਰੇ ਨਾਲ ਜੱਫਾ ਲੈਣੇ ਆ ਗਏ ਜੀ, ਤੇ ਦੂਸਰਾ ਮੁੰਡਾ ਫ- ਫੜ ਕੇ ਨਾ ਉਹ ਪੰਚ ਕਿਤੇ ਮਾਰਿਆ ਉਹਨੇ ਪੰਚ।
ਲੱਕੀ।
ਫਿਰ ਜੀ ਮੇਰੀ ਮਾਂ ਆ ਗਈ, ਫਿਰ ਉੱਪਰ ਕਿਤੇ ਨਾ ਮਾਰੋ ਨਾ, ਫਿਰ ਉਹਨੂੰ ਜੀ ਸਾਰੇ ਪਰਿਵਾਰ ਲੱਗ ਗਏ। ਪਤੰਗ ਉਹ ਪਤੰਗ ਮੈਂ ਉਡਾਰਾ ਸੀ, ਉੱਥੇ ਫਸ ਗਿਆ ਜਾ ਕੇ ਉਹਨਾਂ ਦੇ ਕੋਠੇ ਉੱਪਰ।
ਅੱਛਾ।
ਮਹਾਂ ਜੀ ਮਾਂ ਛ- ਮਾਂ ਛੱਡ ਦੇ ਮਹਾਂ ਮੇਰਾ ਪਤੰਗ, ਤੇ ਮੈਨੂੰ ਆ ਕੇ ਜੱਫਾ ਲੈਣ ਲੱਗ ਪਈ, ਕਿਤੇ ਪੰਚ ਮਾਰ ਕੇ ਇਹਦੇ ਸਿਰ, ਮੈਨੂੰ ਟਾਲਿਆ ਸਾਰਿਆਂ ਨੇ।
ਜੀ, ਪਤੰਗ ਪਿੱਛੇ ਬੋਲ ਪਏ ਸੀ ਜੀ, ਮੈਂ ਦੱਸਣੇ ਗਈ ਤੇ ਮੈਨੂੰ ਫੜ ਬੈਠੇ ਮਾਰ ਮਾਰਨੇ।
ਪਤੰਗ ਉਡਾ ਰਿਹਾ ਸੀ ਤੇਰਾ ਮੁੰਡਾ?
ਹਾਂਜੀ, ਪਹਿਲਾਂ ਪਤੰਗ ਉਡਾ ਰਹੇ ਸੀ, ਫਿਰ ਇਹਨੂੰ ਜਦ ਮਾਰਨ ਲੱਗਾ ਫਿਰ ਮੈਂ ਗਈ।
ਅੱਛਾ।
ਹਾਂਜੀ, ਬੱਚੇ ਬੱਚੇ ਲੜਾਈ ਹੋ ਗਈ ਤੇ ਮੈਂ ਗਈ ਜਦ ਛੁਡਾਣੇ ਗਈ ਦੱਸਣੇ ਤਾਂ ਮੈਨੂੰ ਜੀ ਘਰ ਬੈਠੇ ਸੱਟਾ ਪੱਟਾ ਮਾਰੀ, ਪੌੜੀ ਤੋਂ ਗੈਰ ਸੀ ਨਾਲ ਹੀ।
ਹੂੰ। ਤੈਨੂੰ ਹੀ ਮਾਰਿਆ, ਠੀਕ।
ਹਾਂਜੀ, ਪੌੜੀ ਤੋਂ ਵੀ ਗੈਰ ਤਾਂ ਲੱਕ ਖਬਰ ਟੁੱਟ ਗਿਆ ਜੀ, ਖਬਰ ਕੀ ਹੋ ਗਿਆ। ਜਿੱਥੇ ਮੈਂ ਇਕੱਲੀ ਜਣੀ ਕੰਮ ਕਰਨੀ ਭਾਈ ਦਾ ਤੇ ਮੰਮੀ ਦਾ।
ਲੜਾਈ ਪਤੰਗ ਪਿੱਛੇ ਹੋਈ ਹੈ ਇਹਨਾਂ ਦੀ?
ਹਾਂਜੀ।
ਬੱਚਾ ਹਾਂ, ਇਹ ਕਹਿੰਦੇ ਬੱਚੇ ਪਤੰਗ ਨਾਲ ਪਤੰਗ ਲੁੱਟ- ਲੜ ਰਹੇ ਥੇ।
ਇਹ ਘਰ ਦੇ ਵਿੱਚ ਹੀ ਲੜਾਈ ਹੋਈ ਹੈ ਜੀ ਇਹਨਾਂ ਦੀ ਤੇ ਪੌੜੀਆਂ। ਹਾਂਜੀ, ਕੁਝ ਪਤੰਗ ਦੇ ਰਿਲੇਟਡ ਕੁਝ ਹੈ। ਸੱਟਾਂ ਮਾਈਨਰ ਹੀ ਹੈ ਇਹ ਤਾਂ, ਤੇ ਬਾਕੀ ਐਕਸ-ਰੇਜ਼ ਹੋਣਗੇ।
ਅੱਛਾ। ਗੁੰਜੀਆਂ ਸੱਟਾਂ ਹੈ।
ਗੁੱਝੀਆਂ ਸੱਟਾਂ ਵੱਜੀਆਂ। ਹਾਂਜੀ, ਪੀਆਈ ਕਰਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.